ਮੇਰਾ ਨਾਮ ਦਮਨਜੀਤ ਕੌਰ ਹੈ। ਮੈਂ ਪਿਛਲੇ 6 ਸਾਲ ਤੋਂ ਬਤੌਰ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੰਜੌਲਾ, ਜ਼ਿਲ੍ਹਾ ਪਟਿਆਲਾ ਵਿੱਚ ਸੇਵਾ ਨਿਭਾ ਰਹੀ ਹਾਂ। ਮੈਂ ਧੰਨਵਾਦ ਕਰਨਾ ਚਾਹਾਂਗੀ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਸਿੰਗਾਪੁਰ ਵਿਖੇ ਵਿਜ਼ਿਟ ਦਾ ਮੌਕਾ ਪ੍ਰਦਾਨ ਕੀਤਾ। ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਸੀ, ਜੋ ਸਿੰਗਾਪੁਰ ਵਿਜ਼ਿਟ ਦੇ ਦੌਰਾਨ ਅਸੀਂ educational leadership and development training ਦੇ ਦੌਰਾਨ ਉੱਥੋਂ ਜੋ ਕੁਝ ਵੀ ਸਿੱਖਿਆ, ਉਹ ਅਸੀਂ ਸਕੂਲਾਂ ਦੇ ਵਿੱਚ, ਮੈਂ ਆਪਣੇ ਸਕੂਲ ਦੇ ਵਿੱਚ ਇੰਪਲੀਮੈਂਟ ਕਰ ਰਹੀ ਹਾਂ ਅਤੇ ਭਵਿੱਖ ਵਿੱਚ ਵੀ ਉਹ ਕਰਦੀ ਰਵਾਂਗੀ। ਜੋ ਮੈਂ ਉੱਥੇ ਐਕਸਪੀਰੀਅੰਸ ਆਪਣਾ, ਉੱਥੇ ਨੌਲੇਜ ਅਸੀਂ ਲਈ, ਉਹਨੂੰ ਮੈਂ ਆ ਕੇ ਆਪਣੇ ਸਟਾਫ ਔਰ ਆਪਣੇ ਵਿਦਿਆਰਥੀਆਂ ਦੇ ਨਾਲ ਸਾਂਝਾ ਕੀਤਾ। ਇਹ ਕੇਵਲ ਮੇਰੇ ਲਈ ਹੀ ਇੱਕ ਮੋਟੀਵੇਸ਼ਨ ਨਹੀਂ ਸੀ, ਬਲਕਿ ਮੇਰੇ ਸਮੂਹ ਸਟਾਫ ਤੇ ਵਿਦਿਆਰਥੀਆਂ ਲਈ ਵੀ ਇਹ ਇੱਕ ਬਹੁਤ ਵੱਡੀ ਮੋਟੀਵੇਸ਼ਨ ਸੀ। ਉੱਥੇ ਟੈਕਨੋਲੋਜੀ ਦਾ ਜਿਹੜਾ ਵਰਤੋਂ ਹੈ, ਉਹ ਬਹੁਤ ਕੀਤੀ ਜਾਂਦੀ ਹੈ। ਸੋ ਉੱਥੋਂ ਮੋਟੀਵੇਟ ਹੋ ਕੇ ਮੈਂ ਵੀ ਆਪਣੇ ਸਕੂਲ ਦਾ ਜਿਹੜਾ ਕੈਂਪਸ ਹੈ, ਉਹਨੂੰ ਵਾਈਫਾਈ ਕਰਵਾਇਆ ਔਰ ਹੁਣ ਮੇਰੇ ਅਧਿਆਪਕ ਵਿਦਿਆਰਥੀਆਂ ਨੂੰ ਪ੍ਰੋਜੈਕਟਰਸ ਦੇ ਰਾਹੀਂ ਜਿਹੜਾ ਹੈਗਾ ਉਹ ਪੜ੍ਹਾਈ ਕਰਵਾ ਰਹੇ ਹਨ, ਜਿਹਦੇ ਵਿੱਚ ਵਿਦਿਆਰਥੀਆਂ ਦੀ ਸਿੱਖਿਆ ਪ੍ਰਤੀ ਰੁਚੀ ਜਿਹੜੀ ਹੈਗੀ ਆ, ਉਹ ਹੋਰ ਵੀ ਵੱਧ ਗਈ ਹੈ। ਪੰਜਾਬ ਸਰਕਾਰ ਨੂੰ ਬੇਨਤੀ ਕਰਦੀ ਹਾਂ ਕਿ ਇਸ ਤਰ੍ਹਾਂ ਦੇ ਐਕਸਪੋਜ਼ਰ ਵਿਜ਼ਿਟਸ ਤੇ ਐਜੂਕੇਸ਼ਨਲ ਵਿਜ਼ਿਟਸ ਦੇ ਉਪਰਾਲੇ ਭਵਿੱਖ ਵਿੱਚ ਵੀ ਵਿਦਿਆਰਥੀਆਂ ਦੇ ਲਈ ਔਰ ਅਧਿਆਪਕਾਂ ਦੇ ਲਈ ਕੀਤੇ ਜਾਣ, ਜਿਹਦੇ ਨਾਲ ਨਾ ਕੇਵਲ ਇੱਕ ਸਕੂਲ ਦੇ ਵਿੱਚ ਬਲਕਿ ਪੰਜਾਬ ਦੀ ਪੂਰੀ ਸਿੱਖਿਆ ਪ੍ਰਣਾਲੀ ਦੇ ਵਿੱਚ ਜਿਹੜੀ ਹੈ ਸਾਨੂੰ ਇੱਕ ਗ੍ਰੇਟ ਚੇਂਜ ਜਿਹੜੀ ਹੈ ਉਹ ਦੇਖਣ ਨੂੰ ਮਿਲੇਗੀ। ਇਸ ਦੇ ਨਾਲ ਹੀ ਮੈਂ ਇੱਕ ਵਾਰੀ ਫੇਰ ਤੋਂ ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।